ਇਹ ਤਾਂ ਬਹੁਤ ਕਰਦੇ।
ਸਰਦਾਰ ਜੀ, ਅੱਜ ਆਪਾਂ ਆਪਣੇ ਸ਼ਹੀਦ ਦੀ ਬਰਸੀ ਮਨਾਈ ਹੈ ਜੀ, ਸ਼ਹੀਦ ਮਨਦੀਪ ਸਿੰਘ ਚਣਕੋਈਆਂ ਕਲਾਂ ਜੀ ਦੀ, ਤੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ ਇਸ ਅ, ਸ਼ਾ- ਜੋ ਅੱਜ ਬਰ- ਬਰਸੀ ਮਨਾਈ ਹੈ, ਇਸ ਸਮਾਗਮ ਦੇ ਬਾਰੇ।
ਅੱਜ ਅਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਹ, ਤੁਹਾਡੇ ਚੈਨਲ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ। ਬਾਕੀ ਜੋ ਅੱਜ ਅਸੀਂ ਬਰਸੀ ਮਨਾਈ ਆ, ਸ਼ਹੀਦ ਹੌਲਦਾਰ ਮਨਦੀਪ ਸਿੰਘ ਦੀ ਦੂਜੀ ਸਾਲਾਨਾ ਬਰਸੀ ਮਨਾਈ ਹੈ, ਜਿਹਦੇ ਵਿੱਚ ਸਾਡੇ ਪਿੰਡ ਦੇ ਲੋਕ ਤੇ ਆਸ-ਪਾਸ ਪਿੰਡਾਂ ਦੇ ਲੋਕ ਤੇ ਸਾਡੇ ਦੋਸਤ ਮਿੱਤਰ ਤੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ, ਕਾਫੀ ਅਹ, ਇਕੱਠ ਹੋਇਆ, ਜਿਹਦੇ ਵਿੱਚ ਗੁਰੂ ਸਾਹਿਬ ਜੀ ਦੀ ਅਹ, ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਨੇ। ਪਾਠ ਦੇ ਦੌਰਾਨ ਅਹ, ਇੱਥੇ ਸਾਡੇ ਕੋਲ ਇੱਕ ਹਲਕਾ ਐਮਐਲਏ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਨੇ ਹਾਜ਼ਰੀ ਲਵਾਈ ਔਰ ਲਖਵੀਰ ਸਿੰਘ ਲੱਖਾ ਜੋ ਕਾਂਗਰਸ ਦੇ ਸਾਬਕਾ ਐਮਐਲਏ ਨੇ, ਉਹਨਾਂ ਨੇ ਹਾਜ਼ਰੀ ਲਵਾਈ। ਬਾਕੀ ਹੋਰ ਪਤਵੰਤੇ ਸੱਜਣ, ਆਸ-ਪਾਸ ਦੇ ਪਿੰਡਾਂ ਦੇ ਸਰਪੰਚਾਂ ਨੇ ਆਪਣੀ ਹਾਜ਼ਰੀ ਲਗਵਾਈ। ਪਾਠ ਦੇ ਦੌਰਾਨ ਪਾਠ ਪਾ- ਪਾਠ ਤੋਂ ਪਾ- ਪਾਠ ਦੇ ਭੋਗ ਤੋਂ ਬਾਅਦ ਦੇ ਵਿੱਚ ਸ਼ਹੀਦ ਹੌਲਦਾਰ ਮਨਦੀਪ ਸਿੰਘ ਦੇ ਬੁੱਤ ਨੂੰ ਅਹ, ਬੁੱਤ ਤੇ ਜਾ ਕੇ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ।
ਪਰਿਵਾਰਕ ਮੈਂਬਰਾਂ ਵੱਲੋਂ ਵੀ ਕੀਤੀਆਂ ਗਈਆਂ ਔਰ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਵੀ ਕੀਤੀਆਂ ਗਈਆਂ, ਲਖਵੀਰ ਸਿੰਘ ਲੱਖਾ ਵੱਲੋਂ ਵੀ ਕੀਤੀਆਂ ਗਈਆਂ। ਅੱਜ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਬੇਟੇ ਦੀ ਸ਼ਹੀਦੀ ਤੇ ਮਤਲਬ ਆਸ-ਪਾਸ ਦੇ ਪਿੰਡਾਂ ਦੇ ਲੋਕ ਬਹੁਤ ਪਹੁੰਚੇ, ਜਿਨ੍ਹਾਂ ਨੇ ਸਾਡੇ ਪਰਿਵਾਰ ਦਾ ਬਹੁਤ ਜ਼ਿਆਦਾ ਮਾਣ ਵਧਾਇਆ।
ਸਰਦਾਰ ਜੀ, ਇਹ ਪੰਜਾਬ ਸਰਕਾਰ ਵੱਲੋਂ ਆਪਣੇ ਨਾਲ ਵਾਅਦਾ ਕੀਤਾ ਗਿਆ ਸੀ ਜਦੋਂ ਸ਼ਹਾਦਤ ਹੋਈ ਸੀ ਵੀ ਅਸੀਂ ਪਰਿਵਾਰ ਦੇ ਨਾਲ ਚੱਟਾਨ ਵਾਂਗ ਖੜਾਂਗੇ ਜੀ, ਤੇ ਅਸੀਂ ਪੰਜਾਬ ਸਰਕਾਰ ਹਮੇਸ਼ਾ ਅ, ਪਰਿਵਾਰ ਦੇ ਨਾਲ ਹੈ ਜੀ, ਸ਼ਹੀਦ ਫੌਜੀ ਦੇ ਪਰਿਵਾਰ ਦੇ ਨਾਲ ਹੈ। ਕੀ ਸਰਕਾਰ ਖੜੀ ਹੈ ਜੀ ਨਾਲ?
ਹਾਂਜੀ, ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਸ਼ਹੀਦ ਹੋਏ ਨੇ, ਇਹ ਸ਼ਹੀਦ ਹੋਣ ਤੱਕ, ਭੋਗ ਤੱਕ ਹੀ ਤਕਰੀਬਨ ਸਾਨੂੰ ਮੈਨੂੰ ਤਾਂ ਇਹ ਮਹਿਸੂਸ ਹੁੰਦਾ ਕਿ ਭੋਗ ਤੱਕ ਹੀ ਇਹ ਸਰਕਾਰ ਨੇ ਸਾਡਾ ਸਾਥ ਦਿੱਤਾ, ਉਸ ਤੋਂ ਬਾਅਦ ਵਿੱਚ ਕੋਈ ਸਾਥ ਨਹੀਂ ਦਿੱਤਾ ਹੈ। ਕਿਉਂਕਿ ਜੋ ਸਾਡੀਆਂ ਮੰਗਾਂ ਸੀ ਭਗਵੰਤ ਮਾਨ ਜੀ ਨੂੰ ਦਿੱਤੀਆਂ, ਉਹ ਮੰਗਾਂ ਦੇ ਵਿੱਚੋਂ ਇੱਕ ਮੰਗ ਪੂਰੀ ਹੋਈ ਹੈ ਜੋ ਕਿ ਸ- ਅ, ਸਰਕਾਰੀ ਪ੍ਰਾਇਮਰੀ ਸਕੂਲ ਦਾ ਨਾਂ ਸ਼ਹੀਦ ਹੌਲਦਾਰ ਮਨਦੀਪ ਸਿੰਘ ਦੇ ਨਾਂ ਤੇ ਰੱਖਿਆ ਗਿਆ। ਬਾਕੀ ਇਹਨਾਂ ਦੀ ਪਾਲਿਸੀ ਸੀ ਇੱਕ ਕਰੋੜ ਰੁਪਈਆ ਐਕਸਗ੍ਰੇਸ਼ੀਆ ਗ੍ਰਾਂਟ ਦੇਣ ਦੀ, ਉਹ ਭਗਵੰਤ ਮਾਨ ਜੀ ਸਾਡੇ ਘਰ ਤੀ ਸ਼ਹੀਦੀ ਤੋਂ ਚੌਥੇ ਦਿਨ ਆ ਕੇ ਘਰ ਇੱਕ ਕਰੋੜ ਰੁਪਏ ਦੀ ਅ, ਮਾਲੀ ਮਦਦ ਦੇ ਕੇ ਗਏ ਸੀ ਪਰਿਵਾਰ ਨੂੰ। ਬਾਕੀ ਜੋ ਸਾਡੀਆਂ ਮੰਗਾਂ ਸੀਗੀਆਂ, ਪੰਜ ਮੰਗਾਂ ਤੋਂ ਇੱਕ ਇਹ ਮੰਗ ਸਕੂਲ ਵਾਲੀ ਪੂਰੀ ਹੋ ਗਈ, ਚਾਰ ਮੰਗਾਂ ਸਾਡੀਆਂ ਉੱਥੇ ਦੇ ਉੱਥੇ ਖੜੀਆਂ ਨੇ, ਜਿਨ੍ਹਾਂ ਨੂੰ ਅੱਜ ਤੱਕ ਕਿਸੇ ਨੇ ਵੀ ਪੁੱਛਿਆ ਨਹੀਂ ਹੈ, ਅਣਗੌਲਿਆ ਕੀਤਾ ਗਿਆ ਹੈ। ਮੈਂ ਪਿਛਲੀ ਬਰਸੀ ਸ਼ਹੀਦ ਹੌਲਦਾਰ ਮਨਦੀਪ ਸਿੰਘ ਦੀ ਪਿਛਲੀ ਬਰਸੀ ਤੇ ਸਾਡੇ ਹਲਕਾ ਐਮਐਲਏ ਸਰਦਾਰ ਇੰਜੀਨੀਅਰ ਮਨ- ਮਨਵਿੰਦਰ ਸਿੰਘ ਗਿਆਸਪੁਰਾ ਜੀ ਨੂੰ ਬੇਨਤੀ ਕੀਤੀ ਕਿ ਸਾਡੀਆਂ ਇਹ ਜਿਹੜੀਆਂ ਚਾਰ ਮੰਗਾਂ ਰਹਿੰਦੀਆਂ ਨੇ, ਇਹਨਾਂ ਬਾਰੇ ਵੀ ਧਿਆਨ ਦਿੱਤਾ ਜਾਵੇ। ਉਹਨਾਂ ਨੇ ਕਿਸੇ ਵੀ ਅਹ, ਮਤਲਬ ਅਹ, ਅਹ, ਇਹਦੇ ਬਾਰੇ ਧਿਆਨ ਨਹੀਂ ਦਿੱਤਾ। ਉਸ ਤੋਂ ਬਾਅਦ ਵਿੱਚ ਸਾਡੀ ਇੱਕ ਹੋਰ ਮੰਗ ਫਿਰ ਨਾਲ ਜੁੜ ਗਈ ਆ ਗਈ, ਕਿਉਂਕਿ ਬੇਟੀ ਨੂੰ ਜੋ ਸ਼ਹੀਦ ਮਨਦੀਪ ਸਿੰਘ ਦੀ ਵਾਈਫ ਨੂੰ ਅਹ, ਨੌਕਰੀ ਦਿਵਾਉਣੀ ਸੀ, ਉਹ ਨੌਕਰੀ ਦੀ ਚਿੱਠੀ ਜ਼ਿਲ੍ਹਾ ਸੈਨਿਕ ਬੋਰਡ ਵੱਲੋਂ ਡੀਸੀ ਦਫ਼ਤਰ ਗਈ, ਡੀਸੀ ਦਫ਼ਤਰ ਤੋਂ ਚੰਡੀਗੜ੍ਹ ਜਾ ਚੁੱਕੀ ਆ ਪਿਛਲੇ ਸਾਲ ਅੱਠਵੇਂ ਮਹੀਨੇ ਦੀ, ਉਹਦੀ ਅਜੇ ਤੱਕ ਕੋਈ ਜੁਆਇਨਿੰਗ ਨਹੀਂ ਹੋਈ, ਨਾ ਕੋਈ ਉਹਦਾ ਲੈਟਰ ਹੈ ਕਿਸੇ ਪ੍ਰਕਾਰ ਦਾ। ਤੇ ਸਾਡੇ ਨਾਲ ਮਤਲਬ ਪਰਿਵਾਰ ਨਾਲ ਕੋਈ ਨਹੀਂ ਖੜਾ ਹੈਗਾ। ਜਿਸ ਤਰ੍ਹਾਂ ਅੱਜ ਹਲਕਾ ਐਮਐਲਏ ਸਾਹਿਬ ਆਏ ਸੀ, ਉਹ ਪਰਿਵਾਰ ਨਾਲ ਬੈਠ ਕੇ ਦੋ ਗੱਲਾਂ ਕਰਕੇ ਜਾਂਦੇ, ਦੁੱਖ ਸੁੱਖ ਪਤਾ ਕਰਦੇ ਵੀ ਤੁਹਾਨੂੰ ਦੁੱਖ ਦੁੱਖ ਤਕਲੀਫ ਕੀ ਆ। ਉਹਨਾਂ ਨੇ ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਵੀ। ਆਏ, ਮੱਥਾ ਟੇਕਿਆ, ਦੋ ਮਿੰਟ ਬੈਠੇ, ਉਹਨਾਂ ਨੂੰ ਕਿਤੇ ਜਲਦੀ ਹੀ ਜਾਣਾ ਸੀ ਵਾਪਸ, ਉਹਨਾਂ ਨੇ ਉਹ ਮੱਥਾ ਟੇਕ ਕੇ ਬੁੱਤ ਤੇ ਜਾ ਕੇ ਸ਼ਰਧਾ ਦੇ ਫੁੱਲ ਭੇਟ ਕਰਕੇ ਵਾਪਸ ਚਲੇ ਗਿਆ। ਸਾਡੇ ਪਰਿਵਾਰ ਨਾਲ ਕੋਈ ਵੀ ਉਹਨਾਂ ਨੇ ਕੋਈ ਹਮਦਰਦੀ ਵਾਲੀ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਕੋਈ ਦੁੱਖ ਤਕਲੀਫ ਦੁੱਖ ਤਕਲੀਫ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕੋਈ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਨੂੰ?
ਮੈਸੇਜ ਇਹੀ ਹੈ ਸਮਾਜ ਨੂੰ ਕਿ ਅਹ, ਜੋ ਅੱਜ ਕੱਲ੍ਹ ਦਾ ਮਾਹੌਲ ਤੁਹਾਡੇ ਸਾਹਮਣੇ ਚੱਲ ਰਿਹਾ, ਸਰਕਾਰ ਕਿੰਨਾ ਜ਼ੋਰ ਲਾ ਰਹੀ ਹੈ ਨਸ਼ਿਆਂ ਵਿਰੁੱਧ, ਨਸ਼ਿਆਂ ਅਹ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਕਰਕੇ ਮੈਂ ਤਾਂ ਉਹੀ ਬੇਨਤੀ ਕਰਨੀ ਚਾਹੁੰਦਾ ਵੀ ਅਹ, ਜਿਹੜੀ ਸਾਡੀ ਜਵਾਨੀ ਆ ਉਹ ਇਸ ਤਰ੍ਹਾਂ ਇਸੇ ਤਰ੍ਹਾਂ ਨਿਭਾ ਸਕਦੀ ਆ ਤੇ ਸਾਡੇ ਸਮਾਜ ਦੇ ਸਾਰੇ ਲੋਕ ਆਪਣੀ ਆਪਣੀ ਜ਼ਿੰਮੇਵਾਰੀ ਸਮਝ ਕੇ ਸਰਕਾਰ ਦੇ ਨਾਲ ਖੜ ਸਕਣ। ਔਰ ਇਹ ਸਰਕਾਰਾਂ ਤਾਂ ਜੋ ਆਪਦਾ ਕਰ ਰਹੀਆਂ ਨੇ ਉਹ ਕਰ ਹੀ ਰਹੀਆਂ ਨੇ, ਲੇਕਿਨ ਜੋ ਅਸੀਂ ਕਰ ਸਕਦੇ ਹਾਂ, ਸਰਕਾਰ ਦੀ ਮਦਦ ਕਰ ਸਕਦੇ ਹਾਂ, ਸਰਕਾਰ ਦੀ ਮਦਦ ਸਾਨੂੰ ਕਰਨੀ ਚਾਹੀਦੀ ਆ। ਇਹ ਭੈੜੀਆਂ ਲਾਹਨਤਾਂ ਤੋਂ ਬਚਣਾ ਚਾਹੀਦਾ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂਜੀ ਭੈਣ ਜੀ, ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਸ਼ਹੀਦ ਮਨਦੀਪ ਸਿੰਘ ਚਣਕੋਈਆਂ ਕਲਾਂ ਜੀ ਨੂੰ ਅਸੀਂ ਅ, ਸ਼ਰਧਾਂਜਲੀ ਦਿੰਦੇ ਹਾਂ ਜੀ, ਜੈ ਹਿੰਦ ਕਹਿੰਦੇ ਹਾਂ ਜੀ, ਬਹੁਤ ਮਾਣ ਮਹਿਸੂਸ ਕਰਦੇ ਹਾਂ ਜੀ। ਅ, ਤੁਸੀਂ ਕੀ ਸਾਡੇ ਨਾਲ ਜਾਣਕਾਰੀ ਗੱਲਬਾਤ ਕਰਨਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ। ਮੈਂ ਜਗਦੀਪ ਕੌਰ, ਸਰਦਾਰ ਹੌਲਦਾਰ ਮਨਦੀਪ ਸਿੰਘ ਦੀ ਧਰਮ ਪਤਨੀ, ਜਿਨ੍ਹਾਂ ਦੀ ਅੱਜ ਦੂਜੀ ਬਰਸੀ ਬਹੁਤ ਹੀ ਸ਼ਰਧਾ ਤੇ ਪ੍ਰੇਮ ਨਾਲ ਮਨਾਈ ਗਈ, ਜਿਹਦੇ ਵਿੱਚ ਸਾਰੇ ਸੰਗਤ ਸਾਰੀ ਸੰਗਤ ਆਈ, ਭੈਣ ਭਾਈ ਦੂਰੋਂ ਨੇੜਿਓਂ ਤੇ ਉਹਨਾਂ ਦੀ ਯੂਨਿਟ ਵੱਲੋਂ ਵੀ ਆਏ ਅਹ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਸਾਰਿਆਂ ਨੇ ਬੜੇ ਹੀ ਮਾਣ ਸਤਿਕਾਰ ਨਾਲ ਉਹਨਾਂ ਦੇ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਉਹਨਾਂ ਨੂੰ ਮਾਣ ਮਹਿਸੂਸ ਕਰਾਇਆ। ਤੇ ਸਾਨੂੰ ਵੀ ਉਹਨਾਂ ਤੇ ਬਹੁਤ ਮਾਣ ਹੈ ਕਿ ਉਹਨਾਂ ਨੇ ਦੇਸ਼ ਖਾਤਰ ਆਪਣੀ ਜਾਨ ਕੁਰਬਾਨ ਕਰਕੇ ਸ਼ਹੀਦੀ ਪ੍ਰਾਪਤ ਕੀਤੀ ਤੇ ਉਹਨਾਂ ਦੀ ਸ਼ਹੀਦੀ ਦੇ ਨਾਲ ਸਾਨੂੰ ਵੀ ਉਹਨਾਂ ਨਾਲ ਬਹੁਤ ਮਾਣ ਪ੍ਰਾਪਤ ਹੋਇਆ। ਜੈ ਹਿੰਦ।
ਭੈਣ ਜੀ, ਅੱਜ ਆਪਣੇ ਵੱਲੋਂ ਸਮਾਗਮ ਕਰਵਾਏ ਗਏ ਨੇ, ਇਹਦੇ ਬਾਰੇ ਚ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਇਹਦਾ ਇੱਕ ਬਹੁਤ ਵੱਡਾ ਮੇਨ ਮਕਸਦ ਇਹ ਹੈ ਕਿ ਜੇ ਬਰਸੀ ਦਾ ਮਤਲਬ ਇਹ ਨਹੀਂਗਾ ਕਿ ਵੀ ਸੰਗਤਾਂ ਨੂੰ ਇਕੱਠੇ ਕਰ ਲਿਆ ਤੇ ਵੀ ਬਸ ਮਨਾ ਲਈ। ਇਹਦਾ ਇੱਕ ਸੰਦੇਸ਼ ਦੇਣਾ ਵਾ ਵੀ ਸ- ਪਤਾ ਲੱਗੇ ਦੁਨੀਆ ਨੂੰ ਵੀ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਆਪਣੇ ਬੱਚਿਆਂ ਨੂੰ ਛੱਡਿਆ ਦੇਸ਼ ਦੀ ਖਾਤਰ, ਉਹ ਦੇ- ਦੇਸ਼ ਦੇ ਸਰਮਾਇਆ ਹੁੰਦੇ ਨੇ ਤੇ ਉਹ ਦੇਸ਼ ਦੀ ਖਾਤਰ ਜਾਨ ਵਾਰ ਵੀ ਸਕਦੇ ਨੇ ਤੇ ਦੇ ਤੇ ਜਾਨ ਲੈ ਵੀ ਸਕਦੇ ਨੇ। ਦੁਸ਼ਮਣ ਇਹ ਨਾ ਸਮਝਣ ਕਿ ਅਸੀਂ ਉਹਨਾਂ ਨੂੰ ਮਾਰ ਕੇ ਵੀ ਅਹ, ਕੁਛ ਕਰ ਲਿਆ, ਪਰ ਦੇ- ਦੇਸ਼ ਦੇ ਬ- ਉਹ ਵੀ ਦੇਸ਼ ਦੇ ਪੁੱਤ ਨੇ ਦੁਨੀਆ ਦੇ। ਉਹ ਇੱਕ ਮਾਰਦੇ ਆ ਤਾਂ ਹਜ਼ਾਰਾਂ ਪੈਦਾ ਕਰਦੇ ਆ ਤੇ ਸਾਨੂੰ ਉਹਨਾਂ ਤੇ ਮਾਣ ਆ ਤੇ ਉਹਨਾਂ ਦੇ ਬੱਚਿਆਂ ਨੂੰ ਵੀ ਉਹਨਾਂ ਦੇ ਪਾਪਾ ਤੇ ਬਹੁਤ ਮਾਣ ਆ ਕਿ ਸਾਡੇ ਪਾਪਾ ਸਾਡੇ ਲਈ ਤੇ ਪੂਰੇ ਦੇਸ਼ ਲਈ ਕੁਛ ਕਰਕੇ ਗਏ ਨੇ। ਧੰਨਵਾਦ।
ਭੈਣ ਜੀ, ਬੱਚੇ ਯਾਦ ਕਰਦੇ ਹੁੰਦੇ ਨੇ ਜੀ ਫੌਜੀ ਸਾਹਿਬ ਨੂੰ?
ਹਾਂਜੀ, ਬੱਚੇ ਆਪਣੇ ਪਾਪਾ ਨੂੰ ਹਰ ਰੋਜ਼ ਜਦ ਵੀ ਸਕੂਲੋਂ ਆਉਣਾ ਜਾਣਾ ਜ਼ਰੂਰ ਯਾਦ ਕਰਦੇ ਨੇ ਵੀ ਕਾਸ਼ ਸਾਡੇ ਪਾਪਾ ਹੁੰਦੇ ਤਾਂ ਸਾਨੂੰ ਆਹ ਚੀਜ਼ ਲਿਆਉਂਦੇ, ਆਹ ਕਰਦੇ। ਤੇ ਫਿਰ ਵੀ ਅਸੀਂ ਪਾਪਾ ਦੇ ਉਹ ਸੁਪਨੇ ਜੋ ਉਹਨਾਂ ਨੇ ਦੇਖੇ ਸੀਗੇ ਜ਼ਰੂਰ ਪੂਰੇ ਕਰਾਂਗੇ। ਬੇਟੇ ਦਾ ਸੁਪਨਾ ਵੀ ਮੈਂ ਵੀ ਆਰਮੀ 'ਚ ਜਾਵਾਂ, ਫੌਜੀ ਬਣਾ, ਤੇ ਪ੍ਰਮਾਤਮਾ ਨੇ ਚਾਹਿਆ ਤਾਂ ਇਹਦਾ ਉਹ ਸੁਪਨਾ ਜ਼ਰੂਰ ਪੂਰਾ ਹੋਊ।
ਭੈਣ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਹਾਂਜੀ, ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਅੱਜ ਅਸੀਂ ਬਰਸੀ ਮਨਾਈ ਆ, ਉਹਨਾਂ ਦੇ ਉੱਤੇ ਬੁੱਤ ਤੇ ਜਾ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ, ਝੰਡਾ ਲਹਿਰਾਇਆ ਤੇ ਸਾਰਿਆਂ ਨੇ ਬਹੁਤ ਹੀ ਮਾਣ ਸਤਿਕਾਰ ਨਾਲ ਸਾਡਾ ਵੀ ਤੇ ਉਹਨਾਂ ਦਾ ਮਾਣ ਵਧਾਇਆ। ਤੇ ਹੁਣ ਮੈਸੇਜ ਇਹ ਵੀ ਸ਼ਹੀਦੀ ਇਹ ਨਹੀਂ ਵੀ ਇਕੱਲੇ ਫੌਜ ਵਾਲਿਆਂ ਦੀ ਆ, ਹੋਰ ਵੀ ਤਾਂ ਬਹੁਤ ਤਰ੍ਹਾਂ ਦੀਆਂ ਸ਼ਹੀਦੀਆਂ ਨੇ, ਪਰ ਆਪਾਂ ਨੂੰ ਉਹਨਾਂ ਦੇ ਰਾਹ ਤੇ ਚੱਲਣ ਲਈ ਪੂਰੇ ਸੱਚਾਈ ਤੇ ਤਨੋਂ ਮਨੋਂ ਲਾ ਕੇ ਇਹ ਕੰਮ ਕਰਨਾ ਚਾਹੀਦਾ। ਇਹਦੇ ਵਿੱਚ ਗਰੀਬ ਅਮੀਰ ਉੱਚਾ ਨੀਵਾਂ ਹੋ ਕੇ ਨਹੀਂ ਦੇਖਣਾ ਚਾਹੀਦਾ, ਸਿਰਫ ਸੱਚਾਈ ਦੇ ਨਾਲ ਤਾਂ ਹੀ ਆਪਾਂ ਅੱਗੇ ਵੱਧ ਕੇ ਡਾਕਟਰ ਅੰਬੇਦਕਰ ਦੇ ਰਾਹਾਂ ਤੇ ਚੱਲ ਸਕਦੇ ਹਾਂ ਤੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਤੇ ਉਹਨਾਂ ਦੇ ਰਾਹ ਪੂਰਨਿਆਂ ਤੇ ਚਲਾ ਸਕਦੇ ਹਾਂ, ਤਾਂ ਹੀ ਆਪਾਂ ਅੱਗੇ ਵੱਧ ਸਕਦੇ ਹਾਂ।
ਅਹ ਬਹੁਤ ਧੰਨਵਾਦ ਭੈਣ ਜੀ, ਜੈ ਹਿੰਦ।
ਜੈ।
ਅੱਜ ਇੱਕ ਬਹੁਤ ਹੀ ਖਾਸ ਦਿਨ ਤੇ ਆਪਾਂ ਇੱਥੇ ਪਹੁੰਚੇ ਹਾਂ ਜੀ, ਸ਼ਹੀਦ ਮਨਦੀਪ ਸਿੰਘ ਚਣਕੋਈਆਂ ਕਲਾਂ, ਜਿਨ੍ਹਾਂ ਨੇ ਦੇਸ਼ ਵਾਸਤੇ ਬੜੀ ਵੱਡੀ ਇੱਕ ਸ਼ਹਾਦਤ ਦਿੱਤੀ ਹੈ ਜੀ। ਅਸੀਂ ਵੀ ਆਪਣੇ ਚੈਨਲ ਵੱਲੋਂ ਸਲੂਟ ਕਰਦੇ ਹਾਂ ਜੀ। ਆ ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਮੈਨੂੰ ਬਹੁਤ ਮਾਣ ਹੈ ਇਸ ਪਿੰਡ ਦੇ ਉੱਤੇ। ਮੈਂ ਮੇਜਰ ਚਰਨ ਸਿੰਘ ਆਪਣੀ ਜਥੇਬੰਦੀ ਐਕਸ ਸਰਵਿਸਮੈਨ ਦੀ ਤੇ ਐਕਸ ਸਰਵਿਸਮੈਨ ਵੱਲੋਂ ਮੈਂ ਇਸ ਪੂਰੇ ਪਿੰਡ ਦਾ ਧੰਨਵਾਦੀ ਹਾਂ ਕਿ ਇੱਥੇ ਸਰਦਾਰ ਸ਼ਹੀਦ ਮਨਦੀਪ ਸਿੰਘ ਜੀ ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਖੇਤਾਂ ਦੇ ਵਿੱਚ ਖੇਡਦੇ ਖੇਡਦੇ ਸ਼ਹੀਦੀ ਪ੍ਰਾਪਤ ਕੀਤੀ ਹੈ। ਪਿੰਡ ਵੀ ਧੰਨਵਾਦ ਧੰਨਵਾਦੀ ਹੈ, ਤਰਦਾਯੋਗ ਹੈ। ਇਹਨਾਂ ਦੇ ਮਾਤਾ ਪਿਤਾ ਬਹੁਤ ਤਰਦਾਯੋਗ ਨੇ। ਸਰਦਾਰ ਜਸਵੀਰ ਸਿੰਘ ਜੀ ਮੇਰੇ ਚਾਚਾ ਜੀ ਮੇਰੇ ਨਾਲ ਖੜੇ ਨੇ। ਇਹਨਾਂ ਨੇ ਬਹੁਤ ਉੱਦਮ ਕੀਤਾ ਇਹਨਾਂ ਦੀ ਸ਼ਹਾਦਤ ਤੋਂ ਬਾਅਦ, ਤਾਂ ਜੋ ਉਹ ਜਗ੍ਹਾ ਜੋ ਜਿੱਥੇ ਆਪਾਂ ਖੜੇ ਹਾਂ, ਉਹ ਇੱਕ ਉਹਨਾਂ ਦੀ ਯਾਦਗਾਰ ਬਣ ਜਾਵੇ, ਤਾਂ ਜੋ ਇਸ ਤੋਂ ਸਾਰੇ ਬੱਚੇ ਪ੍ਰੇਰਣਾ ਲੈਣ, ਪਿੰਡ ਦਾ ਮਾਣ ਵਧੇ, ਪਿੰਡ ਦੇ ਲੋਕਾਂ ਦਾ ਮਾਣ ਵਧੇ। ਇਹ ਮੈਂ ਜਸਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅਹ ਜਿਹੜੀ ਆਪਾਂ ਬਰਸੀ ਮਨਾਉਂਦੇ ਆ ਜੀ ਸ਼ਹੀਦਾਂ ਦੀ, ਇਹਦਾ ਅਰਥ ਕੀ ਸਮਝਾਓਗੇ ਜੀ? ਅਰਥ ਕੀ ਹੈ ਜੀ ਇਹਦਾ, ਕਿਉਂ ਮਨਾਉਂਦੇ ਆ ਜੀ ਆਪਾਂ ਜਿਹੜੀਆਂ ਸ਼ਹਾਦਤਾਂ ਬਰਸੀ?
ਦੇਖੋ, ਸ਼ਹੀਦਾਂ ਦੀ ਚਿਤਾ ਉੱਤੇ ਹਰ ਵਰਸ ਮੇਲੇ ਲੱਗਦੇ ਰਹਿਣੇ ਨੇ, ਲੱਗਦੇ ਰਹਿਣਗੇ। ਇਹ ਇੱਕ ਯੁੱਗਾਂ ਯੁੱਗਾਂ ਤੋਂ ਚੱਲਿਆ ਆ ਰਿਹਾ। ਜੋ ਵੀ ਦੇਸ਼ ਕੌਮ ਵਾਸਤੇ, ਧਰਮ ਵਾਸਤੇ ਜੋ ਵੀ ਸ਼ਹੀਦ ਹੋਇਆ, ਉਹਨੂੰ ਸ਼ਹਾਦਤ ਦਾ ਜੋ ਉਹਨਾਂ ਨੇ ਜਾਨ ਦਿੱਤਾ ਹੈ, ਇਹ ਉਹਨਾਂ ਦੀ ਖੁਸ਼ਕਿਸਮਤੀ ਹੈ। ਉਹਨਾਂ ਨੂੰ ਖੁਦ ਨਹੀਂ ਪਤਾ ਹੋਵੇਗਾ ਕਿ ਮੈਂ ਆਪਣੇ ਦੇਸ਼ ਵਾਸਤੇ ਸ਼ਹਾਦਤ ਦੇਵਾਂਗਾ। ਮੈਂ ਤੁਹਾਨੂੰ ਇਹਨਾਂ ਦੀ ਯਾਦ ਕਰਵਾ ਦੇਵਾਂ ਕਿ ਸਾਡੇ ਜਿੰਨੇ ਵੀ ਐਕਸ ਸਰਵਿਸਮੈਨ ਫੌਜੀ ਨੇ ਜਾਂ ਫੌਜ ਦੇ ਵਿੱਚ ਨੌਕਰੀ ਕਰਦੇ ਨੇ, ਉਹ ਹਮੇਸ਼ਾ ਇਹ ਚੀਜ਼ ਸੋਚ ਕੇ ਚੱਲਦੇ ਨੇ ਕਿ ਮੈਂ ਆਪਣੇ ਘਰੋਂ ਸ਼ਹਾਦਤ ਵਾਸਤੇ ਆਇਆ, ਮੈਂ ਘਰ ਮੋੜਨ ਵਾਸਤੇ ਨਹੀਂ ਆਇਆ। ਇੱਕ ਚੰਗੀ ਗੱਲ ਹੈ, ਅਸੀਂ ਐਕਸ ਸਰਵਿਸਮੈਨ ਆਪਣੇ ਪਰਿਵਾਰਾਂ ਦੇ ਨਾਲ ਬਹੁਤ ਖੁਸ਼ੀ ਖੁਸ਼ੀ ਰਹਿ ਰਹੇ ਹਾਂ। ਕਿਹਨਾਂ ਦੀ ਵਜ੍ਹਾ ਨਾਲ? ਸ਼ਹੀਦ ਮਨਦੀਪ ਸਿੰਘ ਹੋਰਾਂ ਦੀ ਵਜ੍ਹਾ ਨਾਲ। ਔਰ ਇਹ ਪਿੰਡ ਦੇ ਵਿੱਚ ਆ ਕੇ ਮੇਰਾ ਸਿਰ ਆਪ ਮੁਹਾਰੇ ਝੁਕ ਜਾਂਦਾ ਹੈ ਤੇ ਇਸ ਮੈਂ ਪੂਰੇ ਪਿੰਡ ਨੂੰ ਨਮਨ ਕਰਦਾ।
ਸਰ, ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ, ਆਪਣੀਆਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇ ਵੀ ਅਸੀਂ ਸ਼ਹੀਦਾਂ ਦੇ ਨਾਲ ਹੈ ਜੀ, ਸ਼ਹੀਦ ਅਹ ਸਾਡੇ ਸਿਰ ਦਾ ਤਾਜ ਹੈ, ਅਹ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਿਰਫ ਮੂੰਹ ਨਹੀਂ ਬੋਲਣ ਵਾਲੀਆਂ ਗੱਲਾਂ ਨੇ। ਮੈਂ ਬਹੁਤ ਲੀਡਰਾਂ ਨੂੰ ਮਿਲਿਆ, ਆਪਣੀ ਸੰਸਥਾ ਨੂੰ ਲੈ ਕੇ ਮਿਲਿਆ, ਮੇਰੇ ਨਾਲ ਜੋ ਪਿੱਛੇ ਮੇਰੇ ਵੀਰ ਖੜੇ ਨੇ, ਇਹਨਾਂ ਨੂੰ ਲੈ ਕੇ ਮੈਂ ਬਹੁਤ ਜਗ੍ਹਾ ਤੇ ਗਿਆ, ਪਰ ਇਹਨਾਂ ਦੇ ਨਾਰੇ ਮੈਂ ਬਿਆਨ ਨਹੀਂ ਕਰ ਸਕਦਾ। ਦਿੱਲੀ ਤੱਕ ਜਾ ਕੇ ਅਸੀਂ ਉਹ ਗੱਲਾਂ ਕੀਤੀਆਂ ਨੇ ਜੋ ਅਸੀਂ ਦੇਸ਼ ਵਾਸਤੇ ਚਾਹੁੰਦੇ ਹਾਂ, ਆਪਣੇ ਵਾਸਤੇ ਨਹੀਂ। ਦੇਸ਼ ਦੀ ਜਵਾਨੀ ਨੂੰ ਜੋ ਸਾਡੇ ਲੀਡਰ ਹਨ ਉਹ ਕਤਲ ਕਰਦੇ ਨੇ, ਕੁਰਬਾਨੀ ਨਹੀਂ ਲੈਂਦੇ, ਉਹਨਾਂ ਦਾ ਕਤਲ ਹੋ ਰਿਹਾ ਮੇਰੇ ਪੂਰੇ ਜਵਾਨਾਂ ਦਾ। ਅਗਰ ਉਹਨਾਂ ਜਵਾਨਾਂ ਨੂੰ ਸਹੀ ਢੰਗ ਦੇ ਨਾਲ ਅੱਗੇ ਲਿਆਇਆ ਜਾਵੇ ਤਾਂ ਜੋ ਐਕਸ ਸਰਵਿਸਮੈਨ ਪੁਰਾਣੇ ਹੋ ਚੁੱਕੇ ਨੇ, ਬੁੱਢੇ ਹੋ ਚੁੱਕੇ ਨੇ ਹੋ ਚੁੱਕੇ ਨੇ ਉਹਨਾਂ ਦੀ ਇੱਜ਼ਤ ਕੀਤੀ ਜਾਵੇ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇ, ਜੋ ਕਿ ਮੈਨੂੰ ਅੱਜ ਦੀ leadership, even up to Prime Minister, I say again, even Prime Minister ਤੱਕ ਉਹ ਸਿਰਫ ਹਾਸਾ ਮਜ਼ਾਕ ਕਰਦੇ ਨੇ, ਸ਼ਹੀਦਾਂ ਦੇ ਮਕਬਰਿਆਂ ਤੇ ਘੁੰਮਦੇ ਨੇ ਔਰ ਫਿਰ ਅੱਗੇ ਜਾ ਕੇ ਹੱਸਦੇ ਨੇ। ਸੌਰੀ, ਬਹੁਤ ਦੁੱਖ ਹੁੰਦਾ ਹੈ। ਇਹ ਮੇਰਾ ਮੈਸੇਜ ਪੂਰੇ ਦੇਸ਼ ਦੇ ਲੀਡਰਾਂ ਨੂੰ ਪਹੁੰਚਾ ਦਿਓ ਕਿ ਅਗਰ ਦੇਸ਼ ਨੂੰ ਬਚਾਉਣਾ ਹੈ ਤਾਂ ਦੇਸ਼ ਦੀ ਧਰੋਹਰ ਐਕਸ ਸਰਵਿਸਮੈਨ ਨੂੰ ਬਚਾਉਣਾ ਹੈ। ਅਗਰ ਦੇਸ਼ ਨੂੰ ਕੋਈ ਅੱਗੇ ਲੈ ਕੇ ਜਾਣਾ ਹੈ, ਅੱਗੇ ਉਹਨਾਂ ਨੂੰ ਕੋਈ ਸੇਧ ਦੇਣੀ ਹੈ, ਤਾਂ ਤੁਹਾਨੂੰ ਐਕਸ ਸਰਵਿਸਮੈਨ ਦੇ ਨਾਲ ਲੈ ਕੇ ਚੱਲਣਾ ਹੀ ਪਏਗਾ। ਬਹੁਤ ਬਹੁਤ ਧੰਨਵਾਦ।
ਸਰ, ਬਹੁਤ ਧੰਨਵਾਦ। ਸਰ, ਆਪਾਂ ਅੱਜ ਬੜੇ ਖਾਸ ਦਿਨ ਤੇ ਇੱਥੇ ਇਕੱਠੇ ਹੋਏ ਆ ਜੀ ਚਣਕੋਈਆਂ ਕਲਾਂ, ਆਪਾਂ ਸਾਰਾ ਬਹੁਤ ਨਾਜ਼ ਹੈ ਜੀ। ਅਹ ਤੁਸੀਂ ਕੀ ਸਾਡੇ ਨਾਲ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਇਹ ਖਾਸ ਦਿਨ ਇੱਕ ਅਹਿਮ ਦਿਨ ਆ, ਜੋ ਕਿ ਸ਼ਹੀਦ ਭਾਈ ਮਨਦੀਪ ਸਿੰਘ ਜੀ ਦੀ ਅੱਜ ਦੂਸਰੀ ਬਰਸੀ ਆ, ਜੋ ਕਿ ਇਲਾਕੇ ਦਾ ਵੀ ਫਰਜ਼ ਆ, ਹਰ ਇੱਕ ਐਕਸ ਦਾ ਫਰਜ਼ ਆ। ਅਸੀਂ ਆਪਣੇ ਫਰਜ਼ ਨੂੰ ਨਿਭਾਉਂਦੇ ਹੋਏ ਅੱਜ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ।
ਕੁਝ ਹੋਰ ਖਾਸ ਕਹਿਣਾ ਚਾਹੁੰਦੇ?
ਖਾਸ ਇਹੀ ਕਹਿਣਾ ਚਾਹੁੰਦੇ ਆ, ਜਦੋਂ ਅਮ, ਹੌਲਦਾਰ ਮਨਦੀਪ ਸਿੰਘ ਸ਼ਹੀਦ ਹੋਏ ਸੀ, ਉਸ ਟਾਈਮ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਅਹ ਭਗਵੰਤ ਮਾਨ ਜੀ ਆਏ ਸੀ। ਉਹਨਾਂ ਨੇ ਇਹ ਇੱਕ ਨੌਕਰੀ ਦੇ ਵਾਸਤੇ ਜ਼ਰੂਰ ਕਿਹਾ ਸੀਗਾ ਵੀ ਉਹਨਾਂ ਦੀ ਮਿਸਿਜ਼ ਨੂੰ ਨੌਕਰੀ ਜ਼ਰੂਰ ਦਿੱਤੀ ਜਾਊਗੀ। ਤੇ ਉਸ ਤੋਂ ਬਾਅਦ ਅਸੀਂ ਦੋ ਸਾਲ ਹੋ ਗਏ, ਐਪਲੀਕੇਸ਼ਨਾਂ ਪਹੁੰਚੀਆਂ ਵੀ ਹੋਈਆਂ ਨੇ, ਬਹੁਤ ਅਸੀਂ ਵੀ ਕੋਸ਼ਿਸ਼ ਕੀਤੀ ਆ, ਪਰ ਹਜੇ ਤੱਕ ਉਹਦਾ ਕੋਈ ਰਿਸਪੌਂਸ ਨਹੀਂ ਮਿਲਿਆ।
ਸਰ, ਧੰਨਵਾਦ ਜੀ ਤੁਹਾਡਾ ਬਹੁਤ।
Thank you ਜੀ।
ਪ੍ਰਧਾਨ ਜੀ, ਆਪਾਂ ਅੱਜ ਸ਼ਹੀਦ ਮਨਦੀਪ ਸਿੰਘ ਚਣਕੋਈਆਂ ਕਲਾਂ ਦੇ ਅ, ਬਰਸੀ ਸਮਾਗਮ ਤੇ ਆਏ ਹਾਂ ਜੀ। ਕੀ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਸ਼ਹੀਦ ਮਨਦੀਪ ਸਿੰਘ ਦੀ ਬਰਸੀ ਤੇ ਸੋ ਇਕੱਠੇ ਹੋਏ ਆ। ਅਹ ਗੁਰੂ ਸਾਹਿਬ ਦੇ ਭੋਗ ਪਾਏ ਗਏ ਨੇ। ਭੋਗ ਪਾਉਣ ਉਪਰੰਤ ਜਿੱਥੇ ਉਹਨਾਂ ਦਾ ਸਕੈਜੂ ਆ, ਉੱਥੇ ਉਹਨਾਂ ਦੇ ਦੀ ਮਾਲਾ ਵੀ ਹੋਈ ਆ, ਮਾਲਾ ਪਾ ਕੇ ਉਹਨਾਂ ਨੂੰ ਜੈ ਹਿੰਦ ਕੀਤੀ ਹੈ। ਸੋ ਇਕੱਠ ਬਹੁਤ ਵਧੀਆ ਸੀਗੇ ਤੇ ਕਿਉਂ ਸ਼ਹੀਦਾਂ ਨੂੰ ਪ੍ਰਣਾਮ। ਦੂਜੀ ਬਰਸੀ ਸੀ ਇਹ ਮਨਦੀਪ ਸ਼ਹੀਦ ਮਨਦੀਪ ਸਿੰਘ ਦੀ, ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੰਨੀਓ, ਕਿਉਂ ਹਮੇਸ਼ਾ ਹੀ ਸ਼ਹੀਦਾਂ ਦੇ ਅੱਗੇ ਸਿਰ ਝੁਕਦਾ, ਫੇਰ ਖਾਸ ਕਰਕੇ ਨਾਲ ਇਲਾਕੇ ਦਾ ਹੋਵੇ ਤੇ ਇਲਾਕੇ ਦਾ ਮਾਣ ਹੋਵੇ ਤੇ ਇਲਾਕੇ ਦਾ ਸਿਰ ਉੱਚਾ ਕੀਤਾ ਸ਼ਹੀਦ ਨੇ। ਸੋ ਲੜਾਈ ਦੇ ਵਿੱਚ ਪਿੱਛੇ ਨੂੰ ਨਹੀਂ ਪੈਰ ਪੱਟੇ, ਗਾਹਾਂ ਨੂੰ ਵਧਿਆ ਤੇ ਆਪਣੇ ਦੇਸ਼ ਲਈ ਸ਼ਹੀਦ ਹੋਇਆ। ਸੋ ਇਹਨਾਂ ਸ਼ਹੀਦਾਂ ਅੱਗੇ ਸਿਰ ਝੁਕਦਾ।
ਸਿਉੜਾ ਸਾਹਿਬ, ਹੋਰ ਕੁਝ ਖਾਸ ਕਹਿਣਾ ਚਾਹੁੰਦੇ ਆ ਜੀ ਆਪਾਂ ਜੀ ਬਰਸੀ ਦੇ ਬਾਰੇ ਜੀ?
ਹਾਂ ਜੀ ਲੱਖਾ ਜੀ, ਜਸਵੀਰ ਸਿੰਘ ਨੂੰ, ਜੋ ਮਨਦੀਪ ਸਿੰਘ ਦੇ ਸ਼ਹੀਦ ਦੇ ਚਾਚਾ ਜੀ ਨੇ ਜਸਵੀਰ ਸਿੰਘ ਫੌਜੀ, ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਵੀ ਦੱਸਿਆ ਸੀ ਭਗਵੰਤ ਮਾਨ ਆਇਆ ਸੀ, ਉਹਨਾਂ ਨੇ ਕੁਝ ਵਾਅਦੇ ਕੀਤੇ ਸੀਗੇ ਕਿ ਉਹ ਮਾਲੀ ਮਦਦ ਤਾਂ ਹੋ ਗਈ ਸੀ ਜਿਹੜੀ ਸਰਕਾਰ ਕਹਿੰਦੀ ਹੋਣੀ ਸੀ। ਉਹਨਾਂ ਨੇ ਕਿਹਾ ਸੀ ਸੜਕ ਬਣਾਵਾਂਗੇ ਇਹਨਾਂ ਦੇ ਨਾਮ ਤੇ, ਸੋ ਉਹ ਨਹੀਂ ਬਣੀ। ਸਕੂਲ ਜ਼ਰੂਰ ਬਣ ਗਿਆ। ਤੇ ਇੱਕ ਇਹਦੇ ਘਰਦਿਆਂ ਨੂੰ ਸ਼ਹੀਦ ਮਨਦੀਪ ਸਿੰਘ ਦੇ ਨੌਕਰੀ ਨੂੰ ਕਿਹਾ ਸੀ ਉਹਨਾਂ ਨੇ ਵੀ ਨੌਕਰੀ ਲਵਾਵਾਂਗੇ ਸਰਕਾਰੀ, ਤੇ ਉਹ ਨਹੀਂ ਲਵਾਈ। ਅੱਜ ਗਿਆਸਪੁਰਾ ਸਾਹਿਬ ਆਏ ਸੀਗੇ, ਸੋ ਉਹਨਾਂ ਨੇ ਵੀ ਯਾਨੀ ਆਉਣ ਜਾਣੇ ਕੀਤਾ, ਸਰਦਾ ਦੇ ਫੁੱਲ ਭੇਟ ਕਰਕੇ ਦੋ ਮਿੰਟ ਬੈਠ ਕੇ ਮੁੜ ਕੇ ਚਲੇ ਗਏ ਨੇ। ਕੋਈ ਗੱਲਬਾਤ ਨਹੀਂ ਕੀਤੀ ਵੀ ਅਸੀਂ ਕਰਾ ਰਹੇ ਹਾਂ ਜਾਂ ਨਹੀਂ ਕਰਦੇ, ਕੋਈ ਠੋਸ ਜਵਾਬ ਦੇ ਕੇ ਨਹੀਂ ਗਏ ਹੈਗੇ ਅੱਜ। ਸੋ ਉਹਨਾਂ ਨੂੰ ਚਾਹੀਦਾ ਸੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਭਾਈ ਮੇਰੀ ਗਾਹਾਂ ਗੱਲਬਾਤ ਹੋਈ ਆ ਭਗਵੰਤ ਮਾਨ ਨਾਲ, ਹਾਂ ਕਰ ਰਹੇ ਹਾਂ ਅਸੀਂ। ਸੋ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਵੀ ਜਿਹੜੇ ਸ਼ਹੀਦ ਹੋ ਰਹੇ ਨੇ ਸਾਡੇ ਦੇਸ਼ ਦਾ ਸਰਮਾਇਆ ਨੇ, ਮਾਣ ਨੇ ਸਾਡਾ, ਇਹਨਾਂ ਨੂੰ ਬੇਗੋਲਿਆ ਨਾ ਕਰੋ, ਇਹਨਾਂ ਦਾ ਮਜ਼ਾਕ ਨਾ ਬਣਾਓ। ਸੋ ਜੋ ਅਸੀਂ ਵਾਅਦੇ ਕਰਦੇ ਹਾਂ ਉਹਨਾਂ ਨੂੰ ਪੂਰੇ ਕਰਿਆ ਕਰੋ, ਨਾ ਕਿ ਲਾਰਾ ਲਾ ਕੇ ਉਹਨਾਂ ਨੂੰ ਵਿਚਾਲੇ ਛੱਡ ਦਿਆ ਕਰੋ। ਤੇ ਇਹਨਾਂ ਦਾ ਜਿਵੇਂ ਚਣਕੋਈ ਵਾਲੇ ਸ਼ਹੀਦ ਪਰਿਵਾਰ ਆ, ਸਾਡੇ ਇਲਾਕੇ ਦੀ ਸ਼ਾਨ ਨੇ ਇਹ, ਇਹਨਾਂ ਦਾ ਜੋ ਵਾਅਦੇ ਕੀਤੇ ਨੇ ਉਹਨੇ ਜਲਦੀ ਪੂਰੇ ਕਰੋ।
ਪ੍ਰਧਾਨ ਜੀ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਵੀ ਪਰਿਵਾਰ ਦੇ ਜਿਹੜੇ ਹੱਕ ਨੇ ਉਹ ਹਜੇ ਤੱਕ ਮਿਲੇ ਨਹੀਂ ਹੈ, ਸਰਕਾਰ ਵੱਲੋਂ ਕਾਫੀ ਦੇਰੀ ਕਰ ਦਿੱਤੀ ਗਈ ਹੈ ਜੀ, ਇਹਦੇ ਤੁਸੀਂ ਕੋਈ ਰੀਜ਼ਨ ਸਮਝਦੇ ਹੋ ਜੀ, ਕਾਰਨ ਕੀ ਨੇ ਜੀ ਇਹਦੇ?
ਦੇਖੋ, ਆਪਾਂ ਬਰਸੀ ਸਮਾਗਮ ਤੇ ਆਇਆ, ਆਪਾਂ ਸਿਆਸੀ ਗੱਲ ਨਹੀਂ ਕਰ ਸਕਦੇ, ਕਰਨੀ ਵੀ ਨਹੀਂ ਹੈਗੀ, ਪਰ ਜਿੱਥੇ ਕਿ ਭਗਵੰਤ ਮਾਨ ਸਰਕਾਰ ਹੈ, ਉਹਨੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਪੂਰਾ ਤਾਂ ਕਰਿਆ ਨਹੀਂ ਵਾਅਦਾ। ਚਾਹੇ ਜਦ ਪਾਣੀ ਆ ਗਿਆ ਸੀਗਾ, ਜਦ ਕਹਿੰਦਾ ਸੀ ਮੈਂ ਮੁਰਗੀ ਦਾ ਵੀ ਜੀਰੀ ਦੁਬਾਰਾ ਲਵਾਓ, ਉਹਦਾ ਵੀ ਮੁਆਵਜ਼ਾ ਦਊਂਗਾ, ਮੁਰਗੀ ਦੇ ਆਂਡੇ ਦਾ ਵੀ ਦਊਂਗਾ। ਸੋ ਕਿਸਾਨਾਂ ਨੂੰ ਪੁੱਛੋ ਜਾ ਕੇ ਤੇ ਕਿਹਨੇ ਦਿੱਤੇ ਨੇ ਉਹਨੇ। ਸੋ ਇਹ ਕਰਤਾ ਆਉਂਦੇ ਨੇ, ਲਾ ਲਾਰੇ ਤਾਂ ਲਾਏ ਆਉਂਦੇ ਨੇ ਹਰ ਇੱਕ ਬੰਦੇ ਨੂੰ, ਪਰ ਪੂਰੇ ਨਹੀਂ ਕਦੇ ਕਰਦੇ। ਪਰ ਭਗਵੰਤ ਮਾਨ ਨੂੰ ਬੇਨਤੀ ਕਰਾਂਗੇ, ਪਰ ਇਹ ਸ਼ਹੀਦ ਦੇ ਪਰਿਵਾਰ ਆ, ਸ਼ਹੀਦ ਆ, ਤੇ ਇਹਨਾਂ ਦਾ ਮਜ਼ਾਕ ਨਾ ਕਰੋ। ਇਹਨਾਂ ਦੇ ਜੋ ਬਣਦਾ ਹੱਕ ਆ ਇਹਨਾਂ ਨੂੰ ਦਿਓ। ਤੇ ਆਪਦੇ ਵੇਰੀ ਤਾਂ ਪਿੰਡ ਚੱਲ ਪੈਂਦੇ ਨੇ, ਰਾਤ ਨੂੰ ਇੰਤਕਾਲ ਵੀ ਹੋ ਜਾਂਦੇ ਨੇ, ਰਜਿਸਟਰੀਆਂ ਵੀ ਰਾਤਾਂ ਨੂੰ ਹੋ ਜਾਂਦੀਆਂ ਨੇ। ਸੋ ਬੇਨਤੀ ਕਰਾਂਗੇ ਇਹਨਾਂ ਦਾ ਜਲੂਸ ਹੋਰ ਨਾ ਕੱਢੋ। ਇਹਨਾਂ ਨੂੰ ਫੌਜੀ ਜੋ ਸਾਡਾ ਸਰਮਾਇਆ ਚਣਕੋਈਆਂ ਤੋਂ ਮਨਦੀਪ, ਇਹਨਾਂ ਦੇ ਘਰਦਿਆਂ ਨੂੰ ਨੌਕਰੀ ਤੇ ਜੋ ਬਣਦਾ ਹੱਕ ਆ ਤੁਹਾਡਾ ਦਿੱਤਾ ਹੋਇਆ, ਐਲਾਨ ਕਰਿਆ ਹੋਇਆ, ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਰੋ। ਹੁਣ ਬਹੁਤ ਹੋ ਗਿਆ ਤਮਾਸ਼ਾ, ਹੋਰ ਨਾ ਬਣਾਓ ਇਹਨਾਂ ਦਾ।
ਪ੍ਰਧਾਨ ਜੀ, ਤੁਹਾਨੂੰ ਨਹੀਂ ਲੱਗਦਾ ਵੀ ਇਹ ਤਾਂ ਸਗੋਂ ਹੱਥ ਹੱਥ ਜੋੜ ਕੇ ਦੇਣੇ ਚਾਹੀਦੇ ਸੀ ਮਾਨ ਸਾਹਿਬ ਨੂੰ, ਔਰ ਪਹਿਲ ਦੇ ਆਧਾਰ ਤੇ ਇਹਨਾਂ ਦੇ ਕੰਮ ਹੋਣੇ ਚਾਹੀਦੇ ਸੀ, ਵੀ ਸ਼ਹੀਦ ਪਰਿਵਾਰ ਹੈ ਜੀ?
ਦੇਖੋ, ਜੇ ਉਹਨੂੰ ਭਗਵੰਤ ਮਾਨ ਨੂੰ ਉਧਰੋਂ ਸੈਂਟਰ ਕਰਨੀ ਫੁਰਸਤ ਮਿਲੇ ਤਾਂ ਪੰਜਾਬ ਦੇ ਲੋਕਾਂ ਨੂੰ ਤਾਂ ਦੇਖੇ, ਉਹ ਉਧਰੋਂ ਨਹੀਂ ਮਿਲਦੀ ਉਹਨੂੰ ਤਾਂ, ਸਿਕਿਉਰਿਟੀ ਆਪ ਕਿੰਨੀ ਲਈ ਫਿਰਦਾ। ਸੋ ਜਿਹੜੇ ਸ਼ਹੀਦ ਨੇ ਹਿੱਕ ਡਾਹ ਕੇ ਮੂਹਰੇ ਫੌਜੀ ਨੇ ਸਾਡੇ ਦੇਸ਼ ਲਈ ਜਾਨਾਂ ਕੁਰਬਾਨ ਕਰਦੇ ਨੇ, ਉਹ ਆਪ ਕਿੰਨੀ ਸਿਕਿਉਰਿਟੀ ਲਈ ਆ ਫਿਰਦਾ। ਜੇ ਪੂਰੇ ਕਰਦਾ ਹੋਏ ਬਾਅਦ ਤਾਂ ਐਡੀ ਸਿਕਿਉਰਿਟੀ ਲੈਣ ਦੀ ਕੀ ਲੋੜ ਆ ਉਹਨੂੰ? ਸੋ ਸਾਰੀ ਨਾਟਕ ਖੇਲ ਕੇ ਜਿਵੇਂ ਕਹਿ ਦਈਏ ਆਪਾਂ ਜੁਮਲੇ ਕਰਕੇ ਅੱਗੇ ਆ ਗਿਆ, ਬਣਾਤਾ ਲੋਕਾਂ ਨੇ।
ਸਾਰਾ ਪੰਜਾਬ ਇਹਦੇ ਹਵਾਲੇ ਕਰਤਾ। ਸੋ ਇਹਨੂੰ ਹੁਣ ਇੰਨਾ ਚਾਹੀਦਾ ਵੀ ਅਸੀਂ ਸ਼ਹੀਦ ਪਰਿਵਾਰਾਂ ਨੂੰ ਖਾਸ ਕਰਕੇ ਦੇਖੀਏ, ਜਿਹੜੇ ਗਰੀਬ ਲੋਕ ਨੇ, ਜਿਵੇਂ ਹੁਣ ਕਣਕਾਂ ਨੂੰ ਅੱਗ ਲੱਗਦੀ ਆ ਤੇ ਉਹਨਾਂ ਕੰਨੀ ਵੀ ਦੇਖੋ, ਜਿਹੜੇ ਅੱਜ ਰੋਂਦੇ ਨੇ ਕਿਸਾਨ ਵੀ ਅਸੀਂ ਸਾਡੇ ਮਗਰ ਕੁਛ ਨਹੀਂ ਰਿਹਾ, ਉਹਨਾਂ ਨੂੰ ਵੀ ਮੁਆਵਜ਼ੇ ਦਾ ਹੱਲ ਕਰਕੇ ਦੇਵੇ। ਇਹਦੇ ਵਿੱਚ ਮੈਂ ਕਹਿਣਾ ਚਾਹੂੰਗਾ, ਉਹਨਾਂ ਨੂੰ ਬੇਨਤੀ ਕਰੂੰਗਾ ਭਗਵੰਤ ਮਾਨ ਨੂੰ ਵੀ ਇਹ ਜਲਦ ਤੋਂ ਜਲਦ, ਜਦ ਕਿਤੇ ਅੱਗ ਲੱਗਦੀ ਹੈ, ਜਦ ਤਾਂ ਤੁਹਾਡਾ ਸੈਟਲਾਈਟ ਚੱਲ ਪੈਂਦਾ, ਜਦ ਇਹੋ ਜਿਹਾ ਕੁਛ ਹੁੰਦਾ ਉੱਥੇ ਫਿਰ ਬੰਦ ਹੋ ਜਾਂਦਾ। ਬੇਨਤੀ ਆ ਵੀ ਸ਼ਹੀਦ ਪਰਿਵਾਰਾਂ ਦਾ ਮਜ਼ਾਵਾ ਮਜ਼ਾਕ ਨਾ ਬਣਾਓ ਤੇ ਨਾਲ ਹੀ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਉਹਨੂੰ ਨਾਲ ਦੀ ਨਾਲ ਮੁਆਵਜ਼ਾ ਦੇਣ ਦਾ ਪ੍ਰਬੰਧ ਕਰੋ।
ਪ੍ਰਧਾਨ ਜੀ, ਕੋਈ ਮੈਸੇਜ ਸਮਾਜ ਵਾਸਤੇ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਅੱਜ ਜਿੱਥੇ ਸਾਡਾ ਸਮਾਜ ਖੜਾ ਹੈ, ਨਸ਼ਿਆਂ ਦਾ ਕਿੰਨਾ ਚੱਲ ਰਿਹਾ ਦੌਰ, ਚੋਰੀਆਂ ਦਾ, ਲੁੱਟਾਂ ਦਾ, ਸੋ ਸਾਡਾ ਆਮ ਪਬਲਿਕ ਦਾ ਵੀ ਫਰਜ਼ ਬਣ ਜਾਂਦਾ ਉੱਥੇ ਮੋਢੇ ਨਾਲ ਮੋਢਾ ਜੋੜ ਕੇ ਜ਼ੁਲਮ ਦੇ ਨਾਲ ਖਾਤਮਾ ਕਰਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪ੍ਰਸ਼ਾਸਨ ਦਾ ਵੀ ਮਦਦ ਕਰੇ। ਤੇ ਜਿੱਥੇ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਸ ਕੰਨੀਓ ਸੇਵਾ ਲੱਗੀ ਹੋਈ ਆ, ਉਹ ਜ਼ਿਲ੍ਹਾ ਖੰਨਾ ਕੰਨੀਓ, ਤੇ ਜਿੱਥੇ ਸਾਡੀ ਜ਼ਰੂਰਤ ਆ ਉੱਥੋਂ ਸਾਡੀ ਵੀ ਜ਼ਰੂਰਤ ਆ, ਉਹ ਵੀ ਸਾਡੀ ਵੀ ਮਦਦ ਲਓ, ਸਾਨੂੰ ਵੀ ਦੱਸੋ ਕੀ ਗੱਲਬਾਤ ਆ, ਜਿੱਥੇ ਅਸੀਂ ਆ ਕੇ ਨਾਲ ਸ਼ਰੀਕ ਹੋ ਕੇ ਨਾਲ ਖੜ ਸਕੀਏ, ਚੰਗਾ ਕਰ ਸਕੀਏ ਕਾਤੇ। ਤੇ ਗਾਹਾਂ ਫੇਰ ਦੱਸਾਂਗੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਹੀ ਗਰੀਬਾਂ ਦੇ ਹਿੱਤ ਦੇ ਵਿੱਚ ਆ, ਗਰੀਬਾਂ ਦੀ ਮਦਦ ਕਰਦੀ ਆ ਰਹੀ ਆ। ਨਾ ਸਾਡੇ 'ਚ ਕੋਈ ਐਸਸੀ ਵਿੰਗ ਆ ਨਾ ਜਨਰਲ, ਇੱਕ ਲਾਈਨ ਦੇ ਵਿੱਚ ਚੱਲ ਰਹੇ ਹਾਂ, ਚਾਹੇ ਕੋਈ ਵੱਡਾ ਪ੍ਰਧਾਨ ਆ ਚਾਹੇ ਛੋਟਾ ਪ੍ਰਧਾਨ ਆ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ। ਅਸੀਂ ਫੇਰ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਇਹਨਾਂ ਨੂੰ ਉਮੀਦ ਕਰਾਂਗੇ ਵੀ ਭਗਵੰਤ ਮਾਨ ਸੁਣੇ ਤੇ ਇਹਨਾਂ ਨੂੰ ਇਹਦੀਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੇ। ਮਨਦੀਪ ਸਿੰਘ ਦੀ ਸ਼ਹਾਦਤ ਨੂੰ ਅਸੀਂ ਸਲੂਟ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੰਨੀਓ।
ਧੰਨਵਾਦ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਕੋਚ ਸਾਹਿਬ, ਜਿਵੇਂ ਕਿ ਤੁਸੀਂ ਵੀ ਆਰਮੀ ਦੇ ਵਿੱਚ, IndianArmy ਦੇ ਵਿੱਚ ਬੜੀਆਂ ਵੱਡੀਆਂ ਸੇਵਾਵਾਂ ਨਿਭਾਈਆਂ ਨੇ, ਰਿਟਾਇਰਮੈਂਟ ਲਈ ਹੈ। ਅੱਜ ਆਪਾਂ ਇੱਕ ਸ਼ਹੀਦ ਦੀ ਬਰਸੀ ਤੇ ਇਕੱਠੇ ਹੋਏ ਆ ਜੀ, ਤੁਸੀਂ ਕੋਈ ਮਨ ਦੇ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਜੀ ਹਾਂਜੀ, ਅਸੀਂ ਅੱਜ ਭਾਈ ਮਨਦੀਪ ਸਿੰਘ ਦੀ ਤੀਸਰੀ ਬਰਸੀ ਦੇ ਉੱਤੇ ਪਹੁੰਚੇ ਸੀ। ਭਾਈ ਮਨਦੀਪ ਸਿੰਘ ਨੇ ਇੱਕ ਦੇਸ਼ ਦਾ ਐਡਾ ਨਾਂ ਉੱਚਾ ਕੀਤਾ, ਤਿਰੰਗੇ ਦਾ ਨਾਂ ਉੱਚਾ ਕੀਤਾ, ਐਦੂੰ ਉੱਤੇ ਹੋਰ ਕੀ ਕੁਰਬਾਨੀ ਹੋ ਸਕਦੀ ਆ? ਉਹ ਕਰੋੜ ਰੁਪਈਆ ਦੀ ਮਦਦ ਦੇਤੀ, ਉਹ ਉਹ ਅਰਬਾਂ ਦਾ ਹੀਰਾ ਨਹੀਂ ਮੁੜ ਕੇ ਲੱਭਣਾ, ਚਾਹੇ ਕਰੋੜ ਦੀ ਮਦਦ ਦੇ ਦੇਤੀ ਤੁਸੀਂ, ਪਰ ਉਹ ਅਰਬਾਂ ਰੁਪਈਏ ਦਾ ਹੀਰਾ ਨਹੀਂ ਸਾਤੋਂ ਭਾਲਿਆ ਨਹੀਂ ਠਿਆਇਆ ਜਾਣਾ। ਅਸੀਂ ਵੀ ਆਰਮੀ ਦੇ ਵਿੱਚ ਰਿਟਾਇਰਮੈਂਟ ਹੋਏ ਆ, ਪਰ ਜੋ ਉਹਨੇ ਛਾਤੀ 'ਚ ਗੋਲੀਆਂ ਖਾਧੀਆਂ ਨੇ, ਪਿੱਠ 'ਚ ਗੋਲੀਆਂ ਨਹੀਂ ਖਾਧੀਆਂ। ਉਹਨੇ ਆਪਣੇ ਇਲਾਕੇ ਦਾ ਮਾਣ ਉੱਚਾ ਕੀਤਾ। ਅਸੀਂ ਭਾਈ ਮਨਦੀਪ ਸਿੰਘ ਨੂੰ ਸਲੂਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਮੈਸੇਜ ਦੇਣਾ ਚਾਹੁੰਦੇ ਆ ਜੀ ਆਪਾਂ?
ਮੈਸੇਜ ਇਹੀ ਆ ਜੀ, ਬਈ ਉਹਨਾਂ ਨੂੰ ਅੱਜ ਝਾੜੂ ਵਾਲੇ ਭਾਈ ਮਨਦੀਪ ਸਿੰਘ ਸ਼ਹੀਦ ਵਰਗਿਆਂ ਦੀ ਵਜ੍ਹਾ ਕਰਕੇ ਅੱਜ ਆਰਾਮ ਨਾਲ ਸੌ ਰਹੇ ਨੇ। ਫੇਰ ਵੀ ਇਹ ਲੱਭਣਾ ਨਹੀਂ ਹੀਰਾ ਸਾਨੂੰ, ਫੇਰ ਵੀ ਨਹੀਂ ਇਹ ਲੱਭਣਾ। ਅੱਜ ਮੌਜ ਨਾਲ ਉਹਨਾਂ ਦੇ ਕਰਕੇ ਆਰਾਮ ਨਾਲ ਸੌਂਦੇ ਆ। ਅਸੀਂ ਵੀ ਆਰਮੀ ਦੇ ਵਿੱਚੋਂ ਆਇਆ, ਅਸੀਂ ਵੀ ਸੇਵਾ ਨਿਭਾਈ ਆ। ਆ ਤਿਰੰਗੇ ਦਾ ਪੂਰੀ ਦੁਨੀਆ ਦੇ ਵਿੱਚ ਨਾਂ ਉੱਚਾ ਕਰਤਾ ਭਾਈ ਮਨਦੀਪ ਸਿੰਘ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਉਹ ਵੀ ਲਾ ਲਓ ਜੀ ਨਾਲ।
ਇਧਰ ਮੂੰਹ ਕਰ ਮੇਰੇ ਵੱਲ, ਆਹ ਨੂੰ ਕਰੋ ਪਾਗਲ। ਇਹ ਤਾਂ ਬਹੁਤ ਕਰਦੇ ਹੋ।